ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gtv Network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਦੀਵਾਲੀ ਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਕਾਫੀ ਟ੍ਰੈਫਿਕ ਦਾ ਵੀ ਚੱਲ ਰਿਹਾ ਹੈ ਔਰ ਇਹਦੇ ਨਾਲ ਨਾਲ ਦੁਕਾਨਦਾਰਾਂ ਨੇ ਦੁਕਾਨਾਂ ਵੀ ਲਾਉਣੀਆਂ, ਪਟਾਕਿਆਂ ਵਾਲਿਆਂ ਨੇ ਪਟਾਕੇ ਵੀ ਲਾਉਣੇ ਨੇ। ਉਹਦੇ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਆਮ ਦਿਨਾਂ ਦੇ ਨਾਲੋਂ ਜ਼ਿਆਦਾ ਵੱਧ ਜਾਂਦੀਆਂ ਨੇ। ਤੁਸੀਂ ਕੀ ਤਿਆਰੀਆਂ ਕੀਤੀਆਂ ਤੇ ਉਸ ਤੋਂ ਬਾਅਦ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਦੀਵਾਲੀ ਤੇ?
ਬਿਲਕੁਲ ਜੀ, ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ ਰਿਹਾ ਜੀ, ਤੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਸਾਰੇ ਸਾਡੇ ਇਲਾਕਾ ਨਿਵਾਸੀਆਂ ਨੂੰ, ਸਾਡੇ ਜ਼ਿਲ੍ਹਾ ਨਿਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਤੇ ਹਿੰਦੁਸਤਾਨ ਵਾਸੀਆਂ ਨੂੰ ਇਹ ਆਉਣ ਵਾਲੇ ਦੀਵਾਲੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਤੇ ਮੈਂ ਸਾਡੇ ਲੋਕਾਂ ਨੂੰ ਇਹ ਅਪੀਲ ਕਰਦਾ ਆ ਕਿ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ, ਇਹਨੂੰ ਪਟਾਕੇ ਨਾ ਚਲਾ ਕੇ, ਕੋਈ ਪੋਲਿਊਸ਼ਨ ਪੈਦਾ ਨਾ ਕਰਕੇ ਵਧੀਆ ਆਪਣੀ ਗ੍ਰੀਨ ਦੀਵਾਲੀ ਮਨਾਓ, ਜਿਹਦੇ ਨਾਲ ਕੋਈ ਜੇ ਕਿਸੇ ਨੇ ਜਗਾਉਣੇ ਆ, ਕੋਈ ਘਿਓ ਦੇ, ਕੋਈ ਤੇਲ ਦੇ ਦੀਵੇ ਜਗਾ ਲਓ। ਤੇ ਉਸ ਤੋਂ ਇਲਾਵਾ ਜਿਹੜਾ ਪਟਾਕਿਆਂ ਵਾਲਾ ਕੰਸੈਪਟ ਆ, ਇਹ ਨਹੀਂ ਠੀਕ ਹੈਗਾ, ਕਿਉਂਕਿ ਇਹਦੇ ਵਿੱਚ ਲੋਕਾਂ ਦੀ ਜਾਨ ਤੇ ਮਾਲ ਵੀ ਖਤਰੇ 'ਚ ਪੈਂਦੀ ਆ। ਇਸ ਕਰਕੇ ਜਿਹੜੇ ਸਾਡੇ ਵੀਰ ਆ ਪਟਾਕੇ ਵੇਚਣ ਵਾਲੇ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਆ ਵੀ ਜਿਨ੍ਹਾਂ ਬੰਦਿਆਂ ਨੇ ਲਾਇਸੈਂਸ ਲਏ ਹੋਏ ਆ, ਉਹ ਉਹੀ ਬੰਦੇ ਇਹਦੀ ਵਿਕਰੀ ਕਰਨ। ਤੇ ਵਿਕਰੀ ਵਾਸਤੇ ਅਸੀਂ ਬਿਲਕੁਲ ਜੀਰਾ ਰੋਡ ਤੇ ਜਗ੍ਹਾ ਮੁਕੱਰਰ ਕੀਤੀ ਹੋਈ ਆ, ਮੁੰਡਿਆਂ ਦਾ ਸਕੂਲ ਆ ਜਿਹੜਾ, ਉੱਥੇ ਜਗ੍ਹਾ ਮੁਕੱਰਰ ਕੀਤੀ ਆ। ਸਾਰੇ ਵੀਰਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਪਟਾਕੇ ਵਗੈਰਾ ਦੀ ਸੇਲ ਕਰਨੀ ਆ, ਉਹ ਬਿਲਕੁਲ ਸੇਫ ਜਗ੍ਹਾ ਤੇ ਕਰਨ, ਤਾਂ ਕਿ ਕਿਸੇ ਦੀ ਜਾਨ ਤੇ ਮਾਲ ਨੂੰ ਖਤਰੇ 'ਚ ਨਾ ਪਾਇਆ ਜਾ ਸਕੇ। ਬਾਕੀ ਜਿਹੜੇ ਸਾਡੇ ਲਾਅ ਐਂਡ ਆਰਡਰ ਦੇ ਪ੍ਰਬੰਧ ਆ, ਉਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤ ਆ ਵੀ ਬਿਲਕੁਲ ਕਿਸੇ ਵੀ ਗੁੰਡਾ ਅਨਸਰ ਨੂੰ ਸਿਰ ਨਹੀਂ ਚੁੱਕਣ ਦੇਣਾ, ਤੇ ਉਹਦੇ ਲਈ ਅਸੀਂ ਪੈਟਰੋਲਿੰਗ ਕਰ ਰਹੇ ਹਾਂ। ਮੈਂ ਆਪ ਚੌਂਕ ਦੇ ਵਿੱਚ ਖੜ੍ਹਾ, ਅਸੀਂ ਗਾਹੇ ਬਗਾਹੇ ਸਾਰੀਆਂ ਸਾਈਡਾਂ ਨੂੰ ਕਵਰ ਕੀਤਾ ਹੋਇਆ, ਸਾਡੀਆਂ ਪੁਲਿਸ ਪਾਰਟੀਆਂ, ਚੌਂਕੀ ਇੰਚਾਰਜ ਸਾਡੇ ਸਾਰੇ ਲੱਗੇ ਹੋਏ ਆ। ਤੇ ਬਿਲਕੁਲ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਆ ਕਿ ਅਸੀਂ ਕਿਸੇ ਵੀ ਗੁੰਡਾ ਅਨਸਰ ਨੂੰ ਜਿਹੜਾ ਸਿਰ ਨਹੀਂ ਚੁੱਕਣ ਦਿਆਂਗੇ, ਤੇ ਲੋਕਾਂ ਦੀ ਜਿਹੜੀ ਦੀਵਾਲੀ ਦਾ ਤਿਉਹਾਰ ਹੋਏਗਾ, ਇਹ ਪੀਸਫੁਲ ਲੋਕ ਮਨਾਉਣਗੇ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਅਸੀਂ ਨਹੀਂ ਆਉਣ ਦੇਵਾਂਗੇ। ਦੁਬਾਰਾ ਫਿਰ ਮੈਂ ਲੋਕਾਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਇਸ ਸੀ ਗੁਰਵਿੰਦਰ ਸਿੰਘ ਜੀ ਭੁੱਲਰ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੇ ਪ੍ਰਬੰਧ ਕੀਤੇ ਹੋਏ ਨੇ, ਜੇ ਕਿਸੇ ਨੇ ਪਟਾਕਿਆਂ ਦੀ ਸੇਲ ਕਰਨੀ ਹੈ, ਆਪਣਾ ਅੱਡਾ ਲਾਉਣਾ, ਤੇ ਉਹ ਮੁੰਡਿਆਂ ਵਾਲੇ ਸਕੂਲ ਦੇ ਵਿੱਚ ਉਹਨਾਂ ਨੇ ਪ੍ਰਬੰਧ ਕੀਤੇ। ਉਹ ਸਾਰਿਆਂ ਨੂੰ, ਦੁਕਾਨਦਾਰਾਂ ਨੂੰ ਵੀ ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਉੱਥੇ ਅੱਡੇ ਲਾ ਕੇ ਇੱਕ ਸੇਫ ਜਗ੍ਹਾ ਤੇ ਜਿਹੜੇ ਹੈਗੇ ਤੁਸੀਂ ਪਟਾਕਿਆਂ ਦੀ ਸੇਲ ਕਰੋ, ਨਾ ਕਿ ਬਾਜ਼ਾਰ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।